Ashu kothepune ਵਾਲਾ ਕਹਿੰਦੇ ਓਵਰ ਪਾ ਰਿਹਾ ਹੈ। ਪਹਿਲੇ ਨੰਬਰ ਦਾ ਕਹਿੰਦੇ ਸਭ ਤੋਂ ਸਪੀਡਰ ਬਾਲਰ ਹੈ ਇਹ ਮੁੰਡਾ। ਜਿਹੜਾ ਇਹਨੂੰ ਦੋ ਛੱਕੇ ਮਾਰੂ, ਮੈਂਡੀ ਵੱਲੋਂ 200 ਰੁਪਇਆ ਹੋਵੇਗਾ।
ਆਓ 200 ਰੁਪਇਆ ਕਹਿੰਦੇ ਦਿੱਤਾ ਜਾਣਾ ਉਧਰ। ਐਨ ਕਹਿੰਦੇ ਫੌਜੀ ਭਰਾਵਾਂ ਦਾ ਧੰਨਵਾਦ ਆ, ਮੈਂਡੀ ਫੌਜੀ, ਮੇਲਾ ਸਫਲ ਹੋ ਗਿਆ ਤੇਰੇ ਪਿੰਡ ਦਾ। ਆਓ ਮੈਂਡੀ ਫੌਜੀ ਦਾ ਕਹਿੰਦੇ ਧੰਨਵਾਦ ਆ ਮੇਰੇ ਵੀਰੋ, ਐਨ ਮੇਲਾ ਸਫਲ ਆ। ਆਹ ਕੋਠੇ ਪੁੰਨੇ ਵਾਲਾ, ਇਹਨੂੰ ਜਗਰਾਵਾਂ ਐਕਸਪ੍ਰੈਸ ਕਹਿੰਦੇ ਆ। ਸਪੀਡ ਚੈੱਕ ਕਰੋ। ਇਹ ਬੱਲੇ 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 ਬੱਲੇ।
ਛੱਕਾ ਪਹਿਲੀ ਤੇ, ਪਹਿਲੀ ਤੇ ਵੱਜ ਗਿਆ।
ਸਿੱਧੂਆਂ ਦਾ, ਸਿੱਧੂਆਂ ਦਾ, ਜਿਹਨੇ ਕਹਿੰਦੇ ਪਹਿਲੀ ਤੇ ਛੱਕਾ ਮਾਰਿਆ ਹੈ। ਮੁੰਡਾ ਮਹਾਰਾਜ ਪਿੰਡ ਵਾਲਾ ਹੈ, ਮੁੰਡਾ ਬਠਿੰਡੇ ਵਾਲਾ ਮੈਂਡੀ ਕਹਿੰਦਾ ਹੈ। ਲਓ ਉਧਰਲੇ ਪਾਸੇ ਬਾਲ ਪਾਉਣ ਦੇ ਲਈ ਫੇਰ ਆਸ਼ੂ ਕਹਿੰਦੇ ਤਿਆਰ ਬਰ ਤਿਆਰ ਹੈ। ਇਧਰਲੇ ਪਾਸੇ ਕਹਿੰਦੇ ਗੋਬਿੰਦਾ ਹੈ ਤੇ ਰੱਲੇ ਦੇ ਵਿੱਚੋਂ ਮੁੰਡੇ ਨੇ 1,20,000 ਦੀ ਕੀਮਤ ਸੀ।
ਆਓ ਜਦੋਂ ਮੋਬਾਈਲ ਜਿੱਤਿਆ, ਕਹਿੰਦੇ ਵੱਡਾ ਮੋਬਾਈਲ ਫੋਨ ਜਿੱਤਿਆ। ਉਧਰ ਮੁੰਦਰੀ ਕਹਿੰਦਾ ਮਹਿਰਾਜ ਵਾਲੇ ਜਿੱਤਣਗੇ ਅੱਜ। ਆਓ ਸੱਦੇ ਤੇ ਆਏ ਹੋਏ ਆ। ਪਰ ਆ ਗੋਬਿੰਦਾ ਓਏ, ਓਏ।
ਦੂਜਾ, ਦੂਜਾ ਵੱਜ ਗਿਆ।
ਆਓ ਦੇਖ ਦੂਜਾ ਛੱਕਾ ਵੱਜ ਗਿਆ। ਲਾਤੀ ਆ।
ਖੜ ਜਾ, ਖੜ ਜਾ, ਇੱਥੇ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਅਜੇ ਨਾ ਜਾ, ਹਜੇ ਖੜ ਜਾ। ਅਜੇ ਖੜ ਜਾ, ਖੜ ਜਾ, ਆਪਣੇ ਕੋਲ ਹੀ ਆ ਪੈਸੇ, ਕੋਈ ਗੱਲ ਨਹੀਂ। ਲੈ ਵੀ ਗੋਬਿੰਦੇ, 200, ਜਾ ਹੁਣ ਜਾ ਫਿਰ।
ਹੁਣ ਜਾ, ਹੁਣ ਜਾ। ਫੜਾਇਆ, ਫੜਾਇਆ, ਲਾਈਵ ਚੱਲੀ ਜਾਂਦਾ ਹੈ।
ਭਾਜਾ, ਭਾਜਾ, ਭਾਜਾ ਵੀਰ ਬਣ ਕੇ।
ਫੜਾਇਆ, ਪਤਾ ਲੱਗੇ ਵੀ ਮਾਨਸਾ ਖੁਰਦ ਚ ਨੋਟਾਂ ਨੂੰ ਪੈਰ ਲੱਗੇ ਪਏ ਆ। ਉਹ ਦੇਖ, ਨੋਟਾਂ ਨੂੰ ਪੈਰ ਲੱਗੇ ਪਏ ਆ। ਉਹ ਜਾਂਦਾ 200। ਲੱਗੀ ਆ ਗੱਲ ਕਦੇ ਟਿਕਾਣੇ ਮੇਰੇ ਮਿੱਤਰੋ। ਆਹ ਖੇਡ ਦੇ ਗਰਾਊਂਡ ਦੇ ਵਿੱਚ ਵੀ ਹਿੰਮਤ ਕਿਹਨੂੰ ਕਹਿੰਦੇ, ਨਿਗਾਹ ਕਦੇ ਮਾਰਿਓ ਮੱਕੜੀ ਤੇ, ਉਹ ਭਾਈਆਂ ਦਾ ਕੀ ਦੁੱਖ, ਭੈਣਾਂ ਨੂੰ ਪੁੱਛੋ ਰੱਖੜੀ ਤੇ, ਕਹਿੰਦੇ ਉਹਨੂੰ ਵਿਛੋੜਾ। ਰਿੰਕੂ ਅੱਜ ਕੋਈ ਆਪਣਾ ਪੱਖ ਹੁੰਦਾ ਹੈ, 90% ਬਰਬਾਦ ਕਰਨ ਵਿੱਚ ਆਪਣਿਆਂ ਦਾ ਹੱਥ ਹੁੰਦਾ ਹੈ, 90% ਬਰਬਾਦ ਕਰਨ ਵਿੱਚ ਆਪਣਿਆਂ ਦਾ ਹੱਥ ਹੁੰਦਾ ਹੈ।
300 ਰੁਪਿਆ ਗੁਰਾਂ ਦਿੱਤਾ ਸਿੰਘ ਸਨ ਆਫ ਜੱਗਾ ਸਿੰਘ ਇਸ ਟੂਰਨਾਮੈਂਟ ਲਈ ਪਹੁੰਚਾਉਂਦੇ ਨੇ ਜੀ। ਬਹੁਤ ਬਹੁਤ ਧੰਨਵਾਦ ਆ। ਐਂਡ ਵਾਲੀ ਬਾਲ ਤੱਕ ਪੈਸੇ ਪਹੁੰਚਾ ਰਹੇ ਆ ਪਿੰਡ ਵਾਸੀ। ਇੰਨਾ ਪਿਆਰ ਦੇਣ ਤੇ ਬਹੁਤ ਧੰਨਵਾਦ ਜੀ।
ਆਹ ਵੱਡਾ ਧੰਨਵਾਦ ਆ ਸਾਰੇ ਨਗਰ ਦਾ, ਬਹੁਤ ਵੱਡਾ ਮੇਲਾ ਕਹਿੰਦੇ ਖੇਡਿਆ ਜਾ ਰਿਹਾ ਹੈ। ਕਣਕ ਵਰੀਏ ਸੁੱਖੀ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਾਨਸਾ ਦੇ ਵਿੱਚ 24 ਦੇ ਉੱਪਰ ਕਹਿੰਦੇ ਟੂਰਨਾਮੈਂਟ ਲਾਈਵ ਚੱਲ ਰਿਹਾ ਹੈ, 500 ਬੰਦਾ ਲਾਈਵ ਜੁੜਿਆ ਹੋਇਆ। ਉਹ ਪੈ ਗਈ ਬਾਲ, ਪਰ ਬਾਲ ਕਹਿੰਦੇ ਟੌਪ ਦੀ ਹੈ। ਇਹ ਆਸ਼ੂ ਆ ਕਹਿੰਦੇ ਕੋਠੇ ਪੁੰਨੇ ਵਾਲਾ, ਆਹ ਕਹਿੰਦੇ ਜਗਰਾਵਾਂ ਦੇ ਇਲਾਕੇ ਦਾ ਮੇਰੇ ਮਿੱਤਰੋ, ਇਹਨੇ ਵੀ ਕਹਿੰਦੇ ਛੇ ਮੋਟਰਸਾਈਕਲ, ਇੱਕ ਨੁਕਰਾ ਘੋੜਾ ਕਹਿੰਦੇ ਸਨਮਾਨ ਦੇ ਵਿੱਚ ਮਿਲਿਆ। ਯਾਰੀ ਕਹਿੰਦੇ ਤਰਵਿੰਦਰ ਸ਼ੋਸ਼ਣ ਦੇ ਨਾਲ ਆਹ ਮੁੰਡੇ ਦੀ ਕਹਿੰਦੇ ਪੱਕੀ ਆ, ਪਰ ਕਹਿੰਦੇ ਆਹ ਮੁੰਡਾ ਅੱਜ ਕਹਿੰਦੇ ਮੇਰੇ ਮਿੱਤਰੋ ਕਹਿੰਦੇ ਐਨ ਸਪਾਈਡਰਮੈਨ ਬਣਿਆ ਖੜਿਆ। ਆਹ ਮੁੰਡਾ ਕਹਿੰਦੇ ਸਪਾਈਡਰਮੈਨ ਬਣਿਆ ਖੜਿਆ। ਇਹ ਗੋਬਿੰਦਾ ਕਹਿੰਦੇ ਮਹਿਰਾਜ ਪਿੰਡ ਵਾਲਾ, ਇਹ ਟੱਕਰ, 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 ਟੱਕਰ।
ਛੱਕਾ ਤੀਜਾ ਵੱਜ ਗਿਆ, ਤੀਜਾ।
ਇਹ ਠਾ, ਠਾ, ਠਾ ਹੋ ਗਈ ਆ। ਲੈ ਵੀ ਦੱਸੀ ਜਾਓ।